ਅਸੀਂ ਖੜ੍ਹੇ ਆਂ ਅੱਜ ਧਿਆਨਪੁਰ, ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਧਿਆਨਪੁਰ 'ਚ ਖੜ੍ਹੇ ਆਂ, ਧਿਆਨਪੁਰ ਦੀ ਗਰਾਊਂਡ 'ਚ ਖੜ੍ਹੇ ਆਂ, ਜਿੱਥੇ ਕਿ ਸ਼੍ਰੀ ਬਾਬਾ ਲਾਲ ਜੀ ਦੀ ਜਨਮ ਦਿਹਾੜੇ ਨੂੰ ਸਮਰਪਿਤ ਸ਼੍ਰੀ ਬਾਬਾ ਲਾਲ ਜੀ ਸਪੋਰਟਸ ਕਲੱਬ ਵੱਲੋਂ 33ਵਾਂ ਸਾਲਾਨਾ ਫੁੱਟਬਾਲ ਟੂਰਨਾਮੈਂਟ ਕਰਾਇਆ ਜਾ ਰਿਹਾ। ਬਹੁਤ ਸਾਰੀਆਂ ਟੀਮਾਂ ਨੇ ਇਹਦੇ ਵਿੱਚ ਸਹਿਯੋਗ ਦਿੱਤਾ ਆਪਣਾ, ਬਹੁਤ ਸਾਰੇ ਲੋਕਾਂ ਨੇ ਸਹਿਯੋਗ ਦਿੱਤਾ ਆ ਸਾਰਾ। ਤੁਹਾਨੂੰ ਅੱਜ ਮੈਂ ਇਹਨੂੰ ਕਹੂੰਗਾ ਕਿ ਆਹ ਜਿਹੜੇ ਛੋਟੇ ਛੋਟੇ ਬੱਚੇ ਖੇਡ ਰਹੇ ਨੇ, ਇਹਨਾਂ ਨੂੰ ਵਿਖਾਇਆ ਜਾਵੇ ਕਿ ਸਾਡੀ ਇਸ ਪਿੰਡ ਦੀ ਮਿਹਨਤ ਲਾ ਲਓ ਵੀ ਇਹ ਛੋਟੇ ਛੋਟੇ ਬੱਚਿਆਂ ਨੂੰ ਕਿੱਦਾਂ ਇਹ ਟ੍ਰੇਨ, ਫੁੱਟਬਾਲ ਦੀ ਟੀਮ ਨੂੰ ਤਿਆਰ ਕਰਨੇ, ਕਿੰਨਾ ਇਹ ਟ੍ਰੇਨ ਕਰਨ ਡਏ ਨੇ। ਆ ਵੇਖੋ, ਤੁਸੀਂ ਦੇਖ ਸਕਦੇ ਹੋ ਕਿ ਨਿੱਕੇ ਨਿੱਕੇ ਬੱਚੇ, ਕਿਉਂ ਇਹ ਸਾਡਾ ਆਉਣ ਵਾਲਾ ਭਵਿੱਖ ਹੈ। ਜੇ ਇਹ ਬਚ ਜਾਣਗੇ ਤੇ ਸਾਡੀਆਂ ਸ਼ਾਇਦ ਪੀੜ੍ਹੀਆਂ ਬਚ ਜਾਣ। ਜਿਸ ਤਰ੍ਹਾਂ ਪੰਜਾਬ ਦਾ ਹਾਲ ਹੈ, ਜਿਸ ਤਰ੍ਹਾਂ ਪੰਜਾਬ ਨਸ਼ਿਆਂ ਦੇ ਵਿੱਚ ਤੁਰਿਆ ਜਾ ਰਿਹਾ, ਤੁਸੀਂ ਵੇਖ ਸਕਦੇ ਨਿੱਕੇ ਨਿੱਕੇ ਬੱਚੇ ਨੇ, ਵੇਖੋ ਕਿੰਨੇ ਕਿੰਨੇ ਵਧੀਆ ਲੱਗਦੇ ਨੇ ਖੇਡਦੇ। ਇਹ ਸਾਰਾ ਹੀ ਜਿਹੜਾ ਆ ਉਹ ਪਿੰਡ ਦੇ ਸਹਿਯੋਗ ਦੇ ਨਾਲ ਹੀ ਇਹ ਉਪਰਾਲਾ ਹੁੰਦਾ। ਤੁਸੀਂ ਵੇਖ ਸਕਦੇ, ਸਾਡੇ ਪਿੰਡਾਂ ਨੂੰ ਚਾਹੀਦਾ ਕਿ ਆਪਣੇ ਪਿੰਡਾਂ ਦੀਆਂ ਗਰਾਊਂਡਾਂ ਸਾਨੂੰ ਸਾਂਭਣੀਆਂ ਚਾਹੀਦੀਆਂ। ਗਰਾਊਂਡਾਂ ਸਾਂਭ ਕੇ ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਅੱਗੇ ਲਿਆਉਣ ਦਾ ਸਾਡੇ ਕੋਲ ਬੜਾ ਵਧੀਆ ਮੌਕਾ ਕਿ ਅਸੀਂ ਉਹਨਾਂ ਨੂੰ ਹਰੇਕ ਗੇਮ ਨੂੰ, ਇਹ ਨਹੀਂ ਇੱਕ ਫੁੱਟਬਾਲ ਨੂੰ, ਹਰੇਕ ਗੇਮ ਨੂੰ ਪ੍ਰਮੋਟ ਕਰੀਏ, ਜਿਹਦੇ ਨਾਲ ਸਾਡੀ ਜਿਹੜੀ ਆ ਜਵਾਨੀ ਬਚ ਸਕੇ। ਅਸੀਂ ਤੁਹਾਨੂੰ ਉਹ ਸ਼ਖਸੀਅਤ ਨਾਲ ਮਿਲਾਉਂਦੇ ਹਾਂ ਜਿਹੜੇ 1978 ਦੇ ਵਿੱਚ ਇਸ ਜਗ੍ਹਾ, ਇਸ ਗਰਾਊਂਡ ਦੇ ਵਿੱਚ ਖੇਡਣ ਵਾਲੇ, ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ, ਵਧੀਆ।
ਬਜ਼ੁਰਗੋ, ਨਾਂ ਕੀ ਆਪਣਾ?
ਨਾਂ ਆਪਣਾ ਤੇ ਵੈਸੇ ਜੀ ਬਲਵਿੰਦਰ ਕੁਮਾਰ ਵਾ। ਜੀ। ਤੇ ਆਮ ਜਿਹੜਾ ਇਲਾਕੇ 'ਚ ਨਾਂ ਚੱਲਦਾ ਬਲਵਿੰਦਰ ਕੁਮਾਰ ਬੁੱਲੂ ਕਰਕੇ।
ਬੁੱਲੂ ਕਰਕੇ।
ਬੁੱਲੂ ਕਰਕੇ। ਭਾਵੇਂ ਕਿਸੇ ਪਿੰਡ ਵੀ ਚੱਲ ਜਾਓ ਲਾਗੇ ਚਾਗੇ, ਜਿੰਨੇ ਸੱਜਣ ਮਿੱਤਰ ਲਾਗੇ ਦੇ ਆ।
ਤੇ ਫੁੱਟਬਾਲ ਨਾਲ ਕਿੰਨਾ ਕੁ ਪ੍ਰੇਮ ਆ?
ਫੁੱਟਬਾਲ ਤੇ ਅਜੇ ਵੀ ਕਈ ਵਾਰੀ ਤੇ ਸੱਚ ਪੁੱਛੋ ਤੇ ਜੀ ਕਰਦਾ ਵੀ ਇੱਕ ਵਾਰੀ ਫੇਰ ਗਰਾਊਂਡ 'ਚ ਉਤਰੀਏ।
ਉਮਰ ਕਿੰਨੀ ਹੋ ਚੁੱਕੀ ਆ?
65 ਕੁ ਸਾਲ ਹੋ ਚੱਲੀ ਆ।
65 ਸਾਲ?
ਹਾਂਜੀ।
ਅੱਛਾ, 65 ਸਾਲ ਦੇ ਵਿੱਚ ਵੀ ਇੰਨਾ ਜਜ਼ਬਾ ਹੈਗਾ ਵੀ ਮੈਂ ਗਰਾਊਂਡ ਦੇ ਵਿੱਚ ਭੱਜਾਂ।
ਮੈਂ ਨਾ, ਮੇਰੇ ਯਾਰ ਦੋਸਤ ਵੀ ਆਂਹਦੇ ਆ ਵੀ ਜੇ ਤੂੰ ਆਹ ਕੰਮ ਛੱਡ ਦੇ ਤੇ ਅਜੇ ਨਵਿਆਂ ਮੁੰਡਿਆਂ ਨਾਲੋਂ ਚੰਗਾ ਖੇਡ ਸਕਦਾ।
ਕਿਹੜਾ ਕੰਮ ਛੱਡ ਦਈਏ?
ਜੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਮਾੜਾ ਮੋਟਾ।
ਅੱਛਾ, ਪੈਗ ਲਾ ਲੈਂਦੇ। ਪੈਗ ਲਾ ਲੈਂਦੇ। ਜੇ ਤੁਸੀਂ ਪੈਗ ਛੱਡ ਦਿਓ ਤੇ ਫਿਰ ਤੁਸੀਂ ਲਈ ਦੇ।
ਅਜੇ ਬੜੇ ਯਾਰ ਦੋਸਤ ਪੁਰਾਣੇ ਹੁੰਦੇ ਆ।
ਠੀਕ ਹੈ।
ਤੇ ਇਹ ਵੀ 2-2.5 ਮਹੀਨੇ ਤੋਂ ਵੈਸੇ ਛੁੱਟੀ ਕੀਤੀ, ਅੱਖ ਜੀ ਬਣਾਈ ਸੀ।
ਅੱਛਾ ਜੀ।
ਨਹੀਂ ਤੇ ਕਦੀ ਚਲੋ ਹੁਣ ਗੱਲ ਤੇ ਗੱਪ ਵਾਲੀ ਗੱਲ ਆ, ਦੁਨੀਆ ਵੈਸੇ ਵੀ ਜਾਣਦੀ ਵੀ ਆ ਐਵੇਂ ਮਾੜਾ ਮੋਟਾ ਜਿਹਾ ਖੇਡਾਂ 'ਚ ਨਾਂ ਹੈ ਨਹੀਂ। ਜੇ ਕਿਤੇ ਬਲਾਕ ਟੂਰਨਾਮੈਂਟ ਵੀ ਹੋਇਆ ਤਾਂ ਅਗਲਾ ਚੇਚਾ ਸੱਦ ਕੇ ਖੜਿਆ। ਜੇ ਪੰਜਾਬ ਲੈਵਲ ਦਾ ਟੂਰਨਾਮੈਂਟ ਹੋਇਆ ਤੇ ਪੰਜਾਬ ਲੈਵਲ 'ਚ ਵੀ ਚੇਚਾ ਸੱਦ ਕੇ ਖੜਿਆ। ਪਰ ਇਕੱਲਾ ਹੀ ਗਿਆ ਇੱਥੋਂ।
ਠੀਕ ਹੈ।
ਜੇ ਫਗਵਾੜੇ ਗਿਆ ਤੇ ਭਾਵੇਂ IT ਵਾਲੇ ਸੱਦਿਆ ਤੇ ਇੱਥੋਂ ਕੱਲਾ ਹੀ ਗਿਆ। ਹਾਂ, ਯਾਰ ਦੋਸਤ ਇੱਕ ਅੱਧਾ ਨਾਲ ਲੈ ਜਾਈਦਾ ਹੈਲਪਰ।
ਮੈਂ ਦਰਸ਼ਕਾਂ ਨੂੰ ਕਹਿ ਸਕਦਾ ਕਿ ਵੇਖ ਲਓ, ਇਹਨਾਂ ਦੀ ਖੇਡ ਜਿਹੜੀ ਆ ਅਜੇ ਵੀ ਬਰਕਰਾਰ ਆ। ਤੇ ਅੱਜ ਕੱਲ੍ਹ ਸਾਡੇ ਨੌਜਵਾਨ ਜਿਹੜੇ ਨੇ ਉਹ ਸਟੈਮਨਾ ਹੀ ਲੈਂਦੇ, ਸਾਰੀ ਦਿਹਾੜੀ ਲੰਘ ਜਾਂਦੀ ਹੈ।
ਸਟੈਮਨਾ, ਸਟੈਮਨਾ। ਮੈਂ ਆਪਣੀ ਜ਼ਿੰਦਗੀ 'ਚ ਤਿੰਨ ਸੋਟੀਆਂ ਖਾਧੀਆਂ ਆਪਣੇ ਉਸਤਾਦ ਕੋਲ।
ਅੱਛਾ ਜੀ।
ਸਿਰਫ ਪਾਣੀ ਦੇ, ਉੱਦਾਂ ਨਹੀਂ। ਉਹ ਵੀ ਆ ਬੰਨੇ ਨਲਕਾ ਸੀ, ਉਹ ਸੁੱਕਾ ਸੀ। ਉੱਧਰੋਂ ਮੁੰਡੇ ਪਾਣੀ ਪੀ ਕੇ ਮਗਰਲੇ ਵੜਦੇ ਜਾਂਦੇ ਸੀ। ਇੱਥੇ ਅਮਰੂਦਾਂ ਦਾ ਬਾਗ ਹੁੰਦਾ ਜਿੱਥੇ ਬਾਊਂਡਰੀ ਆ।
ਅੱਛਾ ਜੀ।
ਬਿਲਡਿੰਗ ਪਈ ਆ। ਤੇ ਬਾਹਰ ਲੈਣ ਨੂੰ ਚੱਲ ਗਿਆ ਮੈਂ, ਪੀੜੀ ਸਾਹਿਬ ਨੇ ਛੱਡਣਾ ਨਹੀਂ, 3-4 ਘੰਟੇ ਹੋ ਗਏ ਆ। ਤੇ ਪਿੱਛੋਂ ਪੀ ਪੀ ਰਲੀ ਜਾਂਦੇ ਆ, ਮੈਂ ਇੱਧਰ ਨੂੰ ਚਲੇ ਗਿਆ ਚੋਰੀ। ਬੰਦੇ ਨੇ ਦੱਸਤਾ ਜੀ ਪਾਣੀ ਪੀ ਆ, ਤੁਹਾਡਾ ਸੋਟਾ ਸ਼ਹਿਰ ਜ਼ਿਆਦਾ। ਆਂਹਦਾ ਅੱਛਾ। ਤਿੰਨ ਸੋਟੀਆਂ ਮਾਰੀਆਂ ਤੇ ਟਾਹਲੀ। ਆਂਹਦਾ ਇਹ ਗਿਆ ਤੇ ਸਾਰੇ ਗਏ। ਉਸ ਵੇਲੇ ਵਿਸਲ ਮਾਰਤੀ ਵੀ ਤੁਸੀਂ ਪਾਣੀ ਪੀ ਲਓ।
ਠੀਕ ਜੀ।
ਐਵੇਂ ਬਹੁਤ ਤਗੜਾ ਉਹ ਖਿਡਾਉਂਦੇ ਵੀ ਹਨ।
ਫੁੱਟਬਾਲ ਖੇਡਣਾ ਚਾਲੂ ਕੀਤਾ?
ਇਹ ਸੰਨ 78 ਚ ਪਹਿਲਾ ਟੂਰਨਾਮੈਂਟ ਇੱਥੇ ਖੇਡਿਆ।
ਅੱਛਾ ਜੀ।
ਗੁਰਦਾਸਪੁਰ ਜ਼ਿਲ੍ਹਾ ਖੇਡ ਕੇ ਆ ਰਹੇ ਸੀ।
ਅੱਛਾ।
ਧਾਰੀਵਾਲ ਖੇਡਣ ਡਏ ਆ। ਉੱਥੇ ਇੱਥੇ ਟੂਰਨਾਮੈਂਟ ਸ਼ਹੀਦ ਗੋਪਾਲ ਸਿੰਘ ਦੇ ਨਾਂ ਤੇ ਸ਼ੁਰੂ ਹੋਇਆ ਸੰਘੇੜਿਆਂ ਤੋਂ।
ਸੰਘੇੜਿਆਂ ਤੋਂ।
ਹਾਂ, ਪਹਿਲਾ ਟੂਰਨਾਮੈਂਟ ਉਹ ਹੋਇਆ।
ਤੇ ਕਦੋਂ ਤੁਹਾਨੂੰ ਇਹ ਚੀਜ਼ਾਂ ਦਾ ਜਾਣਕਾਰੀ ਹੋਈ ਫੁੱਟਬਾਲ ਬਾਰੇ? ਤੁਸੀਂ ਤਾਂ ਬੜਾ ਪੁਰਾਣਾ ਖੇਡੇ ਜੇ।
ਇਹ ਪਹਿਲਾਂ ਤੋਂ ਹੀ ਇੱਥੇ ਟੂਰਨਾਮੈਂਟ ਬਲਾਕ ਲੈਵਲ ਤੇ, ਜ਼ਿਲ੍ਹੇ ਲੈਵਲ ਤੇ ਖੇਡਦੇ ਰਹੇ।
ਅੱਛਾ ਜੀ।
ਅਸੀਂ ਛੋਟੇ ਛੋਟੇ ਵਹਿੰਦੇ ਹੁੰਦੇ ਹਾਂ।
ਤੇ ਕੀ ਅੰਤਰ ਅੱਜ ਦੀ ਜਿਹੜੇ ਫੁੱਟਬਾਲ ਦੀ ਟੀਮ ਹੈ ਜਾਂ ਤੁਹਾਡੇ ਸਮੇਂ ਦੇ ਖਿਡਾਰੀ, ਇਹਨਾਂ ਦੇ ਵੀ ਕੋਈ ਅੰਤਰ ਜਾਪਦਾ ਕਿ ਜਾਂ ਮੇਰੇ ਹਿਸਾਬ ਨਾਲ ਤੇ ਬਹੁਤ ਅੰਤਰ ਆ ਗਿਆ।
ਤੇ ਉਹੀ ਆ ਜੀ, ਪਰ ਅੰਤਰ ਹੈਗਾ।
ਅੱਛਾ ਜੀ।
ਅੰਤਰ ਇਹ ਆ ਵੀ ਉਦੋਂ ਆਹ ਜਿਹੜੇ ਨਸ਼ੀਲੇ ਪਦਾਰਥ ਨੇ ਹੈ ਨਹੀਂ ਹਨ।
ਤੇ ਤੁਹਾਡੇ ਸਮੇਂ ਹੈ ਨਹੀਂ ਸੀ।
ਤੇ ਘਰਾਂ ਦੇ ਵਿੱਚ, ਆਮ ਘਰਾਂ 'ਚ ਲਵੇਰਾ ਸੀ।
ਜੀ।
ਮਲਾਈਆਂ ਹੋਣੀਆਂ, ਦੁੱਧ ਹੋਣਾ, ਦਹੀਂ ਹੋਣਾ, ਮੱਖਣ ਮਾਵਾਂ ਨੇ ਸਵੇਰੇ ਦੇਣਾ ਤੇ ਮੁੰਡੇ ਖੇਡਣ ਗਏ ਜਿਹਨਾਂ ਖੇਡਣਾ।
ਪਰ ਉਸ ਸਮੇਂ ਤੇ ਕਬੱਡੀ ਵੀ ਬਹੁਤ ਖੇਡੀ ਜਾਂਦੀ।
ਕਬੱਡੀ ਬਹੁਤ ਤਗੜੀ। ਸਾਡੇ ਇਲਾਕੇ 'ਚ ਮੁੰਡੇ ਇਹੋ ਜਿਹੇ ਕਬੱਡੀ ਖੇਡਣ ਵਾਲੇ ਜਿਹੜੇ ਬਹੁਤ ਬਹੁਤ ਤਗੜੇ ਸੀਗੇ, ਪੰਜਾਬ ਇੰਡੀਆ ਨਾਲ ਖੇਡ ਸਕਦੇ।
ਤੇ ਤੁਸੀਂ ਉਦੋਂ ਜਿਹੜੇ ਤੁਹਾਡੇ ਅਜੇ ਵੀ ਹੈਗੇ ਖਿਡਾਰੀ, ਤੁਹਾਡੇ ਅਜੇ ਵੀ ਮੌਜੂਦ ਹੈਗੇ ਕਿ ਜਾਂ ਸਾਰੇ ਦੁਨੀਆ ਛੱਡ ਗਏ ਨੇ?
ਨਹੀਂ, ਇੱਕ ਦੋ ਮੁੰਡਾ ਛੀੜਿਆਂ ਦਾ ਵਾ, ਇੱਕ ਇੱਥੋਂ ਖੈਰਿਆਂ ਤੋਂ ਕਾਕਾ ਭਾ ਹੈਗਾ, ਇੱਕ ਮਰੀਦ ਬੜਾ ਸਿੰਘ ਭਲਵਾਨ ਹੁੰਦਾ ਸੀ, ਉਹਦਾ ਮੁੰਡਾ ਵੀ ਹੈਗਾ। ਤੇ ਕੁਝ ਸਾਥੀ ਚਲੇ ਚਲੇ ਵੀ ਗਏ ਆ।
ਤੁਸੀਂ ਖੇਡਣਾ ਬੰਦ ਕਦੋਂ ਕੀਤਾ ਹੋਣਾ?
ਖੇਡਣਾ ਮੇਰਾ ਖਿਆਲ ਵਾ ਕਿ 85-86 ਚ ਕੀਤਾ, ਉਹ ਵੀ ਦੋਵੇਂ ਗੋਡੇ ਜਵਾਬ ਦੇ ਗਏ।
ਕਿੰਨੀ ਉਮਰ ਹੋ ਗਈ ਆਪਣੀ?
ਲਗਭਗ 62, 63, 65 ਦੇ ਲਗਭਗ ਹੋ ਗਈ।
65 ਦੇ ਲਾਗੇ ਚਾਗੇ ਹੋ ਗਏ। ਤੇ ਫੁੱਟਬਾਲ ਦਾ ਤੇ ਬੜਾ ਫਿਰ ਤਜਰਬਾ ਹੋਣਾ ਤੁਹਾਨੂੰ।
ਤਜਰਬਾ ਵੇਖੋ ਜੀ, ਹੁਣ ਚਲੋ ਜੇ ਗੱਲ ਕਹਿ ਲਈਏ ਨਾ ਮੁੰਡਿਆਂ ਦਾ, ਕੀ ਕਹਿੰਦੇ ਹੁੰਦੇ ਵੀ ਸ਼ਾਹ ਬਿਨਾਂ ਗਦ ਨਹੀਂ ਤੇ ਉਸਤਾਦ ਬਿਨਾਂ ਪੱਤ ਨਹੀਂ।
ਅੱਛਾ ਜੀ।
ਉਸਤਾਦ ਤੋਂ ਬਗੈਰ ਤੇ ਗੱਲ ਕੋਈ ਵੀ ਨਹੀਂ, ਭਾਵੇਂ ਤੁਸੀਂ ਕੈਮਰਾ ਚਲਾਉਂਦੇ, ਭਾਵੇਂ ਕੁਝ ਵੀ ਕਰਨ ਡੇ।
ਜੋ ਤੁਸੀਂ ਏ ਉਹ ਅਸੀਂ ਨਹੀਂ ਬਣ ਜਾਣਾ।
ਇਹ ਤੇ ਫਰਕ ਪੈਂਦਾ ਜੀ।
ਇਹ ਹੁਣ ਉਸਤਾਦ ਤੋਂ ਬਗੈਰ ਹੀ ਵੇਖੋ ਵੇਖੀ ਕਿੱਕਾਂ ਕੁੱਕਾਂ ਮਾਰ ਕੇ ਚਲੋ ਆਪਣਾ ਟਾਈਮ ਪਾਸ ਕਰਨ ਡਏ ਆ, ਕਿ ਖੁਰਾਕ ਵੀ ਹੈ ਨਹੀਂ ਮੁੰਡਿਆਂ ਕੋਲ।
ਨਹੀਂ, ਕਿੱਦਾਂ ਚਾਹੀਦੀਆਂ ਤੁਸੀਂ, ਕਿੱਦਾਂ ਇਹ?
ਪਹਿਲੀ ਗੱਲ ਤਾਂ ਤੁਸੀਂ ਸਿਆਣੇ ਜੇ ਵੀ ਅੱਜ ਜਿਹੜਾ ਵੀ ਫੁੱਟਬਾਲ ਨੂੰ ਕੋਈ ਪੈਰ ਲਾ ਲੈਂਦਾ, ਉਹ ਸਟਾਰ ਬਣ ਜਾਂਦਾ।
ਉਹ ਸਟਾਰ ਬਣ ਜਾਂਦਾ।
ਜਿਹਨੂੰ ਕੋਈ ਗੱਲ ਸਮਝਾਈਏ, ਉਹ ਸਮਝਣ ਖੁਸ਼ ਹੀ ਨਹੀਂ ਹੁੰਦਾ।
ਅੱਛਾ ਜੀ।
ਆਹ ਹੁਣੇ ਭਾਜੀ ਵੇਖਣ ਡਏ ਸੀ ਵੀ ਸਾਡੇ ਮੁੰਡੇ ਆਪਣੇ ਹੀ ਆ ਲਾਲਪੁਰ ਦੇ ਖੇਡੇ, ਇੱਕੋ ਹੀ ਪਿੰਡ ਹੁੰਦਾ ਸੀ, ਇੱਕੋ ਹੀ ਖਿਡਾਈ ਜਾਣ। ਤੇ ਇਹਨਾਂ ਦੇ ਕੋਈ ਜੋ ਅੱਡ ਹੋਣ ਲੱਗੇ, ਤਿੰਨ ਚਾਰ ਮੁੰਡੇ ਚੰਗੇ ਖੇਡਦੇ ਸੀ। ਇਹਨੇ ਮੈਂ ਡੇਰਾ ਬਾਬਾ ਨਾਨਕੋਂ ਆਪਣੇ ਪਿੰਡ ਵਾਸਤੇ ਵੋਟਾਂ ਤੇਰੇ ਬਣਵਾਈਆਂ। ਮੁੰਡੇ ਚੰਗੇ ਹਨ।
ਅੱਛਾ ਜੀ।
ਹੁਣ ਵੱਖੋ ਵੱਖ ਹੋਣ ਕਰਕੇ ਮੁੰਡੇ ਵੀ ਪਾੜ ਗਏ। ਉਹਨੇ ਆਪਣਾ ਧਿਰ ਬਣਾ ਲਈ, ਇਹਨਾਂ ਆਪਣੀ ਬਣਾ ਲਈ। ਇਸ ਕਰਕੇ ਚਲੋ, ਅਸੀਂ ਤੇ ਇਹਨਾਂ ਦਾ ਬੜਾ ਸ਼ੁਕਰ ਕਰਨੇ ਆਂ। ਜਦੋਂ ਵੀ ਕੋਈ ਟੂਰਨਾਮੈਂਟ ਕਰਾਉਂਦਾ ਸੀ, ਕੋਈ ਕਰਾਵੇ।
ਮੇਰੇ ਖਿਆਲ ਨਾਲ ਜਦੋਂ ਤੁਸੀਂ ਖੇਡਦੇ ਸੀ, ਉਦੋਂ ਤੇ ਇਕੱਲਾ ਰੈਫਰੀ ਖਿਡਾਈ ਜਾਂਦਾ ਸੀ। ਅੱਜ ਕੱਲ੍ਹ ਤੇ ਲਾਈਨਮੈਨ ਵੀ ਆ ਗਏ, ਹਾਂ। ਰੈਫਰੀ ਵੀ ਆ ਗਏ, ਹਾਂਜੀ, ਕੋਚ ਵੀ ਆ ਗਏ।
ਕੱਲਾ ਹੀ, ਕੱਲਾ ਹੀ, ਕੱਲਾ ਹੀ, ਕੱਲਾ ਹੀ ਰੈਫਰੀ।
ਹੁਣ ਤੇ ਕੋਈ ਲੜਨ ਵਾਲੀ ਗੱਲ ਹੀ ਨਹੀਂ।
ਉਹਦਾ ਜੋ ਡਿਸੀਜਨ ਹੀ ਰੈਫਰੀ ਦਾ, ਉਹ ਮੰਨਣਾ ਹੀ ਪੈਂਦਾ। ਹੁਣ ਤਾਂ ਨਿੱਕੀ ਮੋਟੀ ਗੱਲ ਤੇ ਝੱਟ ਕਪੰਤ ਵਾ। ਨਾਲੇ ਉਦੋਂ ਬੰਦੇ ਸਕੂਲਾਂ ਮਾਸਟਰ, DP, PTI ਹੁੰਦਿਆਂ ਨੂੰ, ਖਿਡਾਉਂਦਿਆਂ ਨੂੰ ਕੋਈ ਨਾ ਕੋਈ ਤਾਲੀਮ ਦਿੱਤੀ ਹੁੰਦੀ ਬੱਚਿਆਂ ਨੂੰ। ਜੀ। ਹੁਣ ਬੱਚੇ ਤਾਲੀਮੋਂ ਬਾਹਰ ਨੇ, ਜਿਹੜਾ ਆਂਹਦਾ ਮੈਂ ਹੀ ਹਾਂ, ਹੋਰ ਕੋਈ ਹੈ ਹੀ ਨਹੀਂ। ਇਹ ਵੀ ਗੱਲ ਦਾ ਫਰਕ ਪੈ ਗਿਆ।
ਨਹੀਂ, ਤੁਸੀਂ ਆਂਹਦੇ ਮੈਂ ਦੋਵਾਂ ਪੈਰਾਂ ਨਾਲ ਬਾਲ ਲਈ ਫਿਰਦਾ ਸਾਰੀ ਗਰਾਊਂਡ 'ਚ ਤੇ ਮੈਂ
ਉਹ ਫਿਰ ਆਪੋ ਆਪਣੇ ਸਮੇਂ ਦੀ ਗੱਲ ਹੈ ਜੀ। ਸਾਡਾ ਉਸਤਾਦ ਜਿਹੜਾ ਹੈ ਨਾ, ਜੀ। ਉਹ ਲਗਾਤਾਰ 3-3 ਘੰਟੇ ਸਾਉਣ ਭਾਦੋਂ ਦੇ ਮਹੀਨਿਆਂ 'ਚ ਵੀ ਖਿਡਾਉਂਦਾ ਹੈ।
ਅੱਛਾ ਜੀ।
3 ਘੰਟੇ ਤੋਂ ਬਾਅਦ ਉਹਨੇ ਪਾਣੀ ਪੀਣ ਜਾਣਾ ਹੈ। ਮਤਲਬ ਸਟੈਮਨਾ ਹੀ ਇੰਨਾ ਕੁ ਬਣਾ ਦਿੰਦਾ ਹੈ। ਆਪ ਬਹੁਤ ਤਗੜਾ ਹੈ। ਅੱਛਾ ਜੀ। ਪਲੇਅਰ ਵੀ ਤਗੜਾ ਹੈ, ਵਾਲੀਬਾਲ ਦਾ, ਫੁੱਟਬਾਲ ਦਾ। ਤੇ ਇਹ ਹੁਣ ਮੁੰਡੇ ਦੇ 20-25 ਮਿੰਟ ਖੇਡੇ, ਇਹਦੀ ਵੈ ਵੈ ਹੋ ਜਾਂਦੀ ਹੈ। ਅਸਲ ਟਾਈਮ ਤੇ ਜਾ ਕੇ ਗੱਲ ਮੁੱਕਦੀ ਆ।
ਨਹੀਂ, ਉਹ ਹੁਣ ਜ਼ਿਆਦਾ ਚਲੋ ਤੁਹਾਡੇ ਸਮੇਂ ਉਹ ਖੁਰਾਕਾਂ ਸੀ, ਨਾ ਤੇ ਉਹ ਖੁਰਾਕਾਂ ਹੀ ਰਹੀਆਂ ਨੇ।
ਜੇ ਵੇਖੋ, ਪਤਾ ਕੀ ਗੱਲ ਆ, ਇਹ ਮੁੰਡੇ ਹੁਣ ਖੇਡਣ ਡਏ ਨਾ, ਕਿੱਕਾਂ ਮਾਰ ਕੇ ਨਾ ਚਲੇ ਜਾਣਾ, ਰਾਤ ਸੋਚਣਾ ਯਾਰ ਮੇਰੇ ਕੋਲ ਗਲਤੀ ਕਿਉਂ ਹੋਈ? ਸਾਡੇ ਕੋਲ ਜੇ ਕੋਈ ਗਲਤੀ ਹੋ ਜਾਂਦੀ, ਉਹ ਰਾਤ ਨੂੰ ਪਛਤਾਵਾ ਕਰੀ ਜਾਂਦੇ ਜਦੋਂ ਮੰਜੀ ਤੇ ਲੰਮੇ ਪੈਂਦਾ।
ਅੱਛਾ ਜੀ।
ਵੀ ਯਾਰ ਫਲਾਣੇ ਮੁੰਡੇ ਨੇ ਫੜਿਆ ਤੇ ਫੜਿਆ ਕਿਉਂ? ਇਹਨੇ ਅੱਜ ਡੱਕਿਆ, ਸਵੇਰੇ ਇਹਦੇ ਕੋਲ ਡੱਕਿਆ ਨਹੀਂ ਜਾਣਾ। ਮੰਨ ਲਓ ਆਪਣੀ ਸੋਚ ਵੀ ਰਾਤ ਜਿਹੜੀ ਆ ਉਸ ਬਾਲ ਤੇ ਨਿਰਭਰ ਕਰਦੀ ਵੀ ਕਿਉਂ ਗਲਤ ਤੁਹਾਡੇ ਕੋਲ ਕੰਮ ਹੋਇਆ।
ਪਰ ਹੁਣ ਅੱਜ ਕੱਲ੍ਹ ਸੋਚਦੇ ਨਹੀਂ।
ਉਹ ਤਾਂ ਆਂਹਦੇ ਚਲੋ ਗਏ ਆ, ਭੈਣ ਜੀ ਨਾ ਚੱਲਣ ਡਿਆ, ਘੜੀ ਖੇਡ ਉਹਨੇ, ਕਿੱਕਾਂ ਮਾਰ ਉਹਨੇ, ਗੱਲ ਮੁੱਕੀ, ਝਗੜਾ।
ਨਹੀਂ, ਆਓ ਨਾਲ ਨਾਲ ਤੁਰੇ ਚੱਲਦੇ ਆਂ। ਹੁਣ ਜਾਪਦੇ ਨੇ ਵੀ ਜਿਹੜੇ, ਮੈਂ ਤੇ ਇੱਥੇ ਹੀ ਆ ਕੇ ਵੇਖਿਆ, ਜਿੱਡੇ ਆ ਬੜੇ ਸੋਹਣੇ ਬੱਚੇ ਨੇ ਨਿੱਕੇ ਨਿੱਕੇ ਖੇਡਦੇ, ਮੈਂ ਤੇ ਇੱਥੇ ਆ ਕੇ ਮਨ ਵੀ ਖੁਸ਼ ਹੁੰਦਾ ਕਿ ਕਮ ਸੋ ਕਮ ਇਹ ਬੱਚੇ ਸਾਡੇ ਬਚ ਜਾਣ, ਜਿਹੜਾ ਹਿਸਾਬ ਸਾਡੇ ਪੰਜਾਬ ਦਾ ਹੋਇਆ ਪਿਆ ਆ।
ਹਾਂਜੀ।
ਲੱਗਦਾ ਹੈ ਕਿਤੇ ਕਿਤੇ ਵੀ ਇਹ ਬੱਚੇ ਨਸ਼ਿਆਂ ਤੋਂ ਬਚ ਜਾਣ?
ਵੇਖੋ ਜੇ ਤਾਂ ਵੇਖੋ ਲੋਕਾਂ ਨੇ ਉਪਰਾਲੇ ਬਹੁਤ ਕੀਤੇ ਨੇ, ਜਿੱਦਾਂ ਬਸੰਤਕੋਟ ਵੀ ਟੂਰਨਾਮੈਂਟ ਹੋਣ ਡਿਆ ਪਿਆ, ਕਾਲਾ ਅਫਗਾਨਾ ਤਾਂ ਬਹੁਤ ਤਗੜਾ ਵਾ।
ਡਾਲੇ ਚੱਕ ਵੀ ਗਰਾਊਂਡ ਬਣ ਗਈ ਆ, ਹਰ ਪਿੰਡ 'ਚ ਈ ਬਣੀ ਹੁਣ ਤੇ। ਬੰਮਣੀ ਬਣ ਗਈ ਆ, ਰਾਏ ਚੱਕ, ਗਿੱਲਾਂਵਾਲੀ ਆ। ਅੱਗੇ ਇਹੋ ਈ ਗਰਾਊਂਡ ਹੁੰਦੀ ਸੀ। ਮੰਨ ਲਓ ਸ਼ੀਹੜੇ ਤੋਂ ਮੁੰਡੇ ਇੱਥੇ ਆਉਂਦੇ ਸੀ, ਕਾਲਾ ਅਫਗਾਨਿਓਂ, ਜਿਹੜੇ ਚੰਗੇ ਉਸਤਾਦ ਕੋਲ ਜਾਣਾ ਚਾਹੁੰਦੇ।
ਜੇ ਉਦੋਂ ਲੋਕਾਂ ਨੂੰ ਸ਼ੌਂਕ ਹੁੰਦਾ ਸੀ।
ਸ਼ੌਂਕ ਸੀ। ਨਹੀਂ, ਇਹ ਛੀਹੜੇ ਕਿਹੜੀ ਗਰਾਊਂਡ ਹੈ ਨਹੀਂ।
ਅੱਛਾ ਜੀ।
ਜਾਂ ਘਣੀਏ ਕਿਹੜੀ ਗਰਾਊਂਡ ਨਹੀਂ। ਇਹੋ ਈ ਸਾਡੇ ਪੀੜ੍ਹੀ ਸਾਹਿਬ ਪਹਿਲੋਂ ਘਣੀਏ ਹਨ, 25-30 ਸਾਲ ਰਹੇ।
ਅੱਛਾ ਜੀ।
ਉਹ ਜਦੋਂ ਇੱਥੇ ਆ ਗਏ, ਘਣੀਓਂ ਮੁੰਡੇ ਇੱਥੇ ਆ ਕੇ ਦਾਖਲ ਹੋ ਗਏ। ਉਸਤਾਦ ਤੋਂ ਬਗੈਰ ਗੱਲ ਨਹੀਂ ਬਣਦੀ।
ਪਰ ਇਹ ਵੀ ਇੱਕ ਲਾ ਲਓ ਵੀ ਜਿੱਦਾਂ ਆਪਾਂ ਮਾਝੇ ਦੇ ਆਂ ਜਾਂ ਇੱਧਰਲਾ ਏਰੀਏ, ਇੱਥੇ ਜ਼ਿਆਦਾ ਫੁੱਟਬਾਲ ਖੇਡਿਆ ਜਾਂਦਾ ਆ। ਜਿਹੜਾ ਅਜਨਾਲੇ ਦੀ ਬੈਲਟ ਆ, ਉੱਥੇ ਕੁਸ਼ਤੀਆਂ ਹੋਣ ਡੀਆਂ ਨੇ। ਜਿਹੜੀ ਸਾਡੀ ਮਾਲਵੇ ਦੀ ਬੈਲਟ ਆ, ਉੱਥੇ ਕਬੱਡੀ।
ਕਬੱਡੀ ਹੋ ਰਹੀ ਆ। ਉਹ ਫਿਰ ਆਪੋ ਆਪਣਾ ਰੁਝੇਵਾਂ, ਜਿੱਧਰ ਸ਼ੌਂਕ ਵੱਧ।
ਠੀਕ
ਇਹ ਵੀ ਗੱਲ ਸਮਝ ਲਓ।
ਤੇ ਬੜਾ ਵਧੀਆ ਲੱਗਿਆ ਇਹਨਾਂ ਨਾਲ ਗੱਲਬਾਤ ਕਰਕੇ, ਕਿਉਂ ਇਹਨਾਂ ਦੇ ਕੋਲੋਂ ਹੀ ਸਾਨੂੰ ਕੁਝ ਸਿੱਖਣ ਨੂੰ ਮਿਲਦਾ, ਕਿਉਂ ਇਹ ਪੁਰਾਣੇ ਸਮੇਂ ਦੇ ਖਿਡਾਰੀ ਰਹਿ ਚੁੱਕੇ ਨੇ। ਅੱਜ ਦੇ ਜਿਹੜੇ ਖਿਡਾਰੀ ਨੇ, ਉਹਨਾਂ ਦੀਆਂ ਥੋੜ੍ਹਾ ਹੋਰ ਨੇਚਰ।